ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਵੀਰੇ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਟਰੈਕਟਰ ਹੀ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਆਪਣੇ ਟਰੈਕਟਰ ਦੀ ਐਡ ਕਰਾਉਣੀ ਹੋਵੇ ਤਾਂ ਸਾਡੇ ਨਾਲ ਕਰ ਲਿਓ ਸੰਪਰਕ। ਅੱਜ ਲੈ ਕੇ ਆਏ ਵੀਰੇ ਟਮਾਟਰੀ ਸਵਰਾਜ 855 ਕੋਕਾ ਵੀ ਟਰੈਕਟਰ ਜਮਾ ਜਮਾ ਨਵੇਂ ਟਾਇਰ ਕਹਾੜਿਆਂ ਵਰਗੇ, 14/9/28 ਦੇ, ਪੰਜਾਬ ਦਾ ਨੰਬਰ ਆ, ਪੂਰਾ ਚੰਗਾ ਟਰੈਕਟਰ ਹੈ। ਬਾਕੀ ਬਾਈ ਤੋਂ ਪੁੱਛਾਂਗੇ ਸਾਰੀ ਗੱਲਬਾਤ ਜਿਹਦਾ ਇਹ ਟਰੈਕਟਰ ਹੈ। ਹੋਰ ਬਾਈ?
ਸਤਿ ਸ਼੍ਰੀ ਅਕਾਲ ਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ। ਕੀ ਗੱਲਬਾਤ ਆ ਬਾਈ ਟਰੈਕਟਰ?
ਵੀਰੇ 2009 ਮਾਡਲ ਹੈ ਜੀ ਟਰੈਕਟਰ, ਪੰਜਾਬ ਨੰਬਰ ਹੈ ਜੀ।
ਅੱਛਾ, ਮਾਰ ਕੇ ਮੂਰ ਕੇ ਨੌ ਨਹੀਂ ਨੇ?
9 ਦੇ ਵੀਰੇ, 9 ਦੇ ਸਾਰੇ।
ਠੀਕ ਆ ਬਾਈ, ਠੀਕ ਹੈ।
ਹਾਂਜੀ ਹਾਂਜੀ।
ਤੇ ਨੰਬਰ?
ਨੰਬਰ ਪੰਜਾਬ ਦਾ ਹੀ ਹੈ ਜੀ।
ਪੰਜਾਬ ਨੰਬਰ, ਠੀਕ ਹੈ।
ਤੇਲ ਬ੍ਰੇਕਾਂ ਵਾਲਾ ਵੀਰੇ, ਰਿਵਰਸ ਪੀਟੀਓ ਹੈ ਟਰੈਕਟਰ 14 ਦੇ ਟਾਇਰਾਂ 'ਚ।
ਠੀਕ ਹੈ,
9 'ਚ ਰਿਵਰਸ ਹੈ, ਟਾਵੇਂ ਟਾਵੀਂ ਆਏ ਨੇ ਟਰੈਕਟਰ।
ਦਿਖਾ ਦਿੰਦੇ ਬਾਈ ਪਿੱਛੋਂ,
ਗੇਅਰਾਂ 'ਚ ਪੀਟੀਓ ਹੈ ਇਹਦੀ।
ਦੇਖ ਲਓ ਵੀਰੇ। ਤੇਲ ਬ੍ਰੇਕਾਂ, ਰਿਵਰਸ ਪੀਟੀਓ, ਗੇਅਰਾਂ 'ਚ ਪੀਟੀਓ ਹੈ ਨਾ?
ਹਾਂਜੀ, 14 ਦੇ ਟਾਇਰਾਂ 'ਚ ਵੀਰੇ।
14 ਦੇ ਟਾਇਰਾਂ 'ਚ। ਮਰਗਾੜ ਮਰਗੂੜ ਓਕੇ ਨੇ ਸਾਰੇ?
ਜਮਾ ਨਾਲ ਦੇ ਵੀਰੇ, ਓਰੀਜਨਲ ਨੇ, ਅੰਦਰੋਂ ਵੀ ਦਿਖਾ ਦਿਓ, ਬਾਹਰੋਂ ਵੀ ਦਿਖਾ ਦਿਓ ਮਗਰਾਟ। ਆ ਰਿੰਬਾ ਰੁੰਬਾਂ ਤੇ ਮਾਰੋ ਕੈਮਰਾ, ਦੇਖੋ ਤੁਸੀਂ ਓਰੀਜਨਲ ਰਿੰਬਾ ਜਮਾ ਨਾਲ ਦਾ ਰੰਗ।
ਮਾਲ ਦੇ ਰੰਗ ਦੀ ਤਾਂ ਅੱਡੇ ਉਹ ਆ ਖਾਸੀਅਤ।
ਹਾਂ,
ਪੂਰਾ ਚੰਗਾ ਟਰੈਕਟਰ ਹੈ ਵੀਰੇ, ਕਹਿਣ ਦਾ ਭਾਵ।
ਆਹ ਦੇਖ ਲੈ ਵੀਰੇ, ਇੱਥੋਂ ਪਰਖ ਆ ਜਾਂਦੀ ਇਹਦੀ ਟਰੈਕਟਰ ਦੀ। ਆਹ ਚੀਜ਼ ਤੋਂ ਜਿਹੜਾ ਇਹਦਾ ਪਲੇ ਵਾਲਾ ਨਟ ਹੈ, ਹਲੇ ਇੱਕ ਵਾਰ ਵੀ ਨਹੀਂ ਖੁੱਲਿਆ ਹੋਇਆ ਟਰੈਕਟਰ ਦੀ ਸਟੀਅਰਿੰਗ ਦੀ ਪਲੇ ਕੱਢੀ ਨਹੀਂ ਕੇਰਾਂ ਵੀ, ਨਾਲ ਦਾ ਹੀ ਹੈ। ਆਹ ਰਬੜਾਂ ਰੂਬੜਾਂ ਨਹੀਂ ਕਿੱਥੇ ਰਹਿੰਦੀਆਂ ਨੇ 9 ਮਾਡਲਾਂ ਦੀਆਂ।
ਸਹੀ ਗੱਲ ਆ। ਬੜੇ ਬਾਈ ਕਹਿ ਦਿੰਦੇ ਵੀਰੇ ਰੇਟ ਇੰਨੇ ਦਾ ਫਲਾਣਾ ਮਿਲ ਜੂ, ਢੇਕੜਾ ਮਿਲ ਜੂ, ਪਤਾ ਗੱਲ ਕੀ ਹੈ, ਕੰਡੀਸ਼ਨ ਵਿਕਦੀ ਹੈ।
ਕੰਡੀਸ਼ਨ ਦੀ ਗੱਲ ਹੁੰਦੀ ਹੈ ਵੀਰੇ, ਬਿਲਕੁਲ ਸਹੀ ਗੱਲ ਹੈ।
ਹਾਂ,
ਐ ਤਾਂ 2.5 ਲੱਖ ਦਾ ਹੀ ਮਿਲ ਜਾਂਦਾ ਟਰੈਕਟਰ, 3 ਲੱਖ ਦਾ ਹੀ ਮਿਲ ਜਾਂਦਾ, ਚੀਜ਼ ਚੀਜ਼ ਵੇਕ ਹੈਗੀ।
ਚੀਜ਼ ਦਾ ਮੁੱਲ ਆ ਬਾਈ,
ਹਰਿਆਣਾ ਨੰਬਰ ਪੰਜਾਬ ਨੰਬਰ ਦਾ ਰੇਟ ਦਾ ਫਰਕ ਪੈ ਜਾਂਦਾ ਹੈਗਾ।
ਚੰਗੀ ਚੀਜ਼ ਦਾ ਤਾਂ ਫਰਕ ਹੈਗਾ ਹਨਾ।
ਹਾਂਜੀ ਹਾਂ,
ਇਹ ਤਾਂ ਬਹੁਤ ਕੁਛ ਆ ਵੀਰੇ।
ਜਿਹੜੇ ਬੰਦੇ ਨੂੰ ਪਰਖ ਆ ਉਹ ਮੁੱਲ ਪਾਉਂਦਾ ਵੀਰੇ। ਆਪਣਾ 735 ਵੇਚਿਆ ਹੈਗਾ, ਬੰਦੇ 1.5 ਲੱਖ ਮੰਗਿਆ, 1.5 ਲੱਖ ਹੀ ਦੇ ਗਿਆ ਅਗਲੇ। ਕਹਿਣ ਨੂੰ ਤਾਂ ਲੋਕ ਲੱਖ ਵੀ ਕਹਿੰਦੇ ਸੀਗੇ, ਰੇਟ ਜ਼ਿਆਦੇ ਆ ਜੀ, ਬਥੇਰੇ ਵੀਰਾਂ ਦੇ ਕਮੈਂਟ ਆਉਂਦੇ ਸੀਗੇ, ਪਰ ਟਰੈਕਟਰ ਸੀਲਡ ਤੀ ਸਾਰਾ,
ਠੀਕ ਹੈ, ਜਿਹੜੇ ਬੰਦੇ ਨੂੰ ਪਰਖ ਆ ਚੰਗੀ ਚੀਜ਼ ਦਾ ਮੁੱਲ ਬਾਈ ਚੰਗੀ ਦੀ ਹੈ।
ਪਰਖ ਆ ਜੀ।
ਬਾਕੀ ਸਵਰਾਜ ਤਾਂ ਉਹੀ ਗਹਿਣਾ ਹੈਗਾ, ਤਾਂ ਸਿਆਉਣੇ ਵਾਲਾ ਕੰਮ ਹੈ ਇਹਦਾ ਝੋਟੇ ਦਾ।
ਆ ਉੱਪਰੋਂ ਦਿਖਾ ਦਿਓ ਵੀਰੇ, ਸਾਰਾ ਸੀਲਡ ਆ ਟਰੈਕਟਰ, ਹੈੱਡ ਹੁੱਡ ਜਮਾ ਸੀਲਡ ਨੇ ਟਰੈਕਟਰ ਦੇ ਸਾਰੇ। ਆ ਰੇਡੀਏਟਰ ਤੇ ਮਾਰ ਦੋ ਕੈਮਰਾ, ਤੁਸੀਂ ਦੇਖ ਲਓ ਕਿਆ ਜਮਾ ਨਾਲ ਦਾ ਸਾਰਾ।
ਕੋਈ ਡੀਜ਼ਲ ਪੰਪ ਨੂੰ ਨਹੀਂ ਚਾਬੀ ਲੱਗੀ ਹੈਗੀ ਸਾਰਾ।
ਪੂਰਾ ਜੈਨੂਅਨ ਟਰੈਕਟਰ ਆ ਵੀਰੇ, ਕੋਈ ਕਿਤੇ ਵੀ ਦੁਬਾਰਾ ਰੰਗ ਪੇਂਟ, ਕੋਈ ਬੰਦਾ ਦੂਰੋਂ ਆ ਜੇ ਉਰੇ ਆ ਕੇ ਕਹੀਏ ਕੁਛ ਹੋਰ ਨਿਕਲੇ ਕੁਛ ਹੋਰ, ਉਹ ਕੰਮ ਆਪਣੇ ਲਵੇ ਹੈ ਨਹੀਂਗਾ।
ਆਹ ਚੀਜ਼ਾਂ ਦਿਖਾ ਦੇ ਵੀਰੇ, ਉੱਪਰੋਂ ਬੈਠਣ ਵਾਲੀ ਜਗ੍ਹਾ ਤੋਂ ਦੇਖ ਸਾਰੇ ਮਗਰਾਟ ਐਨ ਪਏ ਨੇ।
ਕੱਲਾ ਆਪਣਾ ਐ ਨੀ ਵੀ ਚੱਕ ਕੇ ਕੈਮਰਾ ਆਪਾਂ ਵੀਡੀਓ ਬਣਾਉਂਦੇ ਆਪਾਂ ਨੂੰ ਟਰੈਕਟਰਾਂ ਬਾਰੇ ਮੰਨ ਕੇ ਚੱਲ ਕਈ ਸਾਲ ਹੋ ਗਏ ਕੰਮ 'ਚ। ਹਰੇਕ ਬੰਦੇ ਦਾ ਆਪਦਾ ਆਪਦਾ ਟੇਸਟ ਹੈ, ਕੋਈ ਕਿਹੋ ਜਿਹੀ ਚੀਜ਼ ਲੈਂਦਾ ਹੈ, ਕੋਈ ਚੰਗੀ ਲੈਂਦਾ ਹੈ, ਕੋਈ ਸਸਤੀ ਲੈਂਦਾ ਹੈ।
ਅੱਡੋ ਅੱਡ ਵੀਰੇ, ਕਈ ਬੰਦੇ ਕੰਡੀਸ਼ਨ ਦੇਖਦੇ ਨੇ, ਕਈ ਬੰਦੇ ਰੇਟ ਦੇਖਦੇ ਨੇਗੇ।
ਸਹੀ ਗੱਲ ਆ। ਤੇਲ ਬ੍ਰੇਕਾਂ ਦਾ ਬਾਈ, 3 ਸਟਾਰ ਹੈ। ਤੇ ਜੇ ਗੱਲ ਰੇਟ ਦੀ ਕਰੀਏ ਬਾਈ?
ਰੇਟ ਇਹਦਾ ਵੀਰੇ 3,45,000 ਹੈ ਜੀ।
ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ।
ਮੌਕੇ ਤੇ ਮਾਣ ਤਾਨ ਹੋ ਜਾਊਗਾ ਵੀਰੇ, ਕੋਈ ਗੱਲ ਨਹੀਂ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਏਰੀਆ ਆਪਣਾ?
ਏਰੀਆ ਸੁਨਾਮ ਜੀ, ਸੁਨਾਮ ਦੇ ਨੇੜੇ ਪਿੰਡ ਪੈ ਜਾਂਦਾ ਬਿਸ਼ਨਪੁਰਾ ਜੀ।
ਠੀਕ ਠੀਕ ਆ ਬਾਈ, ਠੀਕ ਆ।
ਹਾਂਜੀ।
ਬਾਕੀ ਦੇਖ ਸਕਦੇ ਹੋ ਵੀਰੇ, ਰੇਟ ਦਾ ਮਾਣ ਤਾਨ ਹੋ ਜੂ ਮੌਕੇ ਤੇ। ਜੇ ਕਿਸੇ ਵੀਰ ਨੇ ਲੈਣਾ ਗਾ ਤਾਂ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਬਾਈ।